ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੇਰੇ ਅਜ਼ੀਜ਼ ਭੈਣ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸਲਾਮ ਤੇ ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਤੁਸੀਂ ਹਮੇਸ਼ਾ ਪ੍ਰਭੂ ਵਿੱਚ ਵਧਦੇ ਜਾਵੋ ਔਰ ਆਤਮਿਕ ਉੱਨਤੀ ਵਿੱਚ ਹਮੇਸ਼ਾ ਵਧਦੇ ਜਾਵੋ ਔਰ ਹਮੇਸ਼ਾ ਸਰੀਰਕ ਉੱਨਤੀ ਵਿੱਚ ਵੀ ਤੁਸੀਂ ਵਧਦੇ ਜਾਓ। ਪਰਮੇਸ਼ਰ ਤੁਹਾਨੂੰ ਵੱਡੀਆਂ ਬਰਕਤਾਂ ਨਾਲ ਨਿਵਾਜ਼ੇ। ਸੱਚਮੁੱਚ ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਨਾਲ ਜੁੜਦੇ ਹਾਂ, ਜਦੋਂ ਅਸੀਂ ਖੁਦਾ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦਿੰਦੇ ਹਾਂ, ਤਾਂ ਸੱਚਮੁੱਚ ਪਰਮੇਸ਼ਰ ਦੇ ਵਚਨ 'ਚ ਲਿਖਿਆ ਆ, ਤੁਸੀਂ ਮੇਰੇ ਰਾਜ ਦੀ ਖੋਜ ਕਰੋ, ਤੁਸੀਂ ਮੇਰੀ ਖੋਜ ਕਰੋ। ਸਾਨੂੰ ਸਿਰਫ ਪ੍ਰਭੂ ਯਿਸੂ ਨਾਸਰੀ ਦੀ ਖੋਜ ਕਰਨੀ ਆ, ਦੁਨੀਆ ਦੀਆਂ ਚੀਜ਼ਾਂ ਦੀ ਖੋਜ ਨਹੀਂ ਕਰਨੀ, ਕਿਉਂਕਿ ਪ੍ਰਭੂ ਯਿਸੂ ਨਾਸਰੀ ਸਾਡੇ ਮੰਗਣ ਤੋਂ ਪਹਿਲਾਂ ਜਾਣਦਾ ਆ ਕਿ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ ਦੇ ਪਿੱਛੇ ਭੱਜਦੇ ਹਾਂ ਤਾਂ ਉਹ ਚੀਜ਼ਾਂ ਸਾਡੇ ਪਿੱਛੇ ਭੱਜਦੀਆਂ। ਪਰਮੇਸ਼ਰ ਸਾਨੂੰ ਉਚਾਈਆਂ ਤੇ ਲਿਜਾਂਦਾ ਹੈ, ਪਰਮੇਸ਼ਰ ਸਾਨੂੰ ਫਲਵੰਤ ਕਰਦਾ ਹਰ ਇੱਕ ਆਸ਼ੀਸ਼ ਦੇ ਨਾਲ, ਜਦੋਂ ਅਸੀਂ ਖੁਦਾ ਨੂੰ ਆਪਣੇ ਅੱਗੇ ਰੱਖ ਕੇ ਚੱਲਦੇ ਹਾਂ। ਪਰ ਜਦੋਂ ਅਸੀਂ ਆਪਣੇ ਘੋੜੇ ਦੌੜਾਉਂਦੇ ਹਾਂ, ਆਪਣੀ ਮਰਜ਼ੀ ਕਰਦੇ ਹਾਂ, ਤਾਂ ਫਿਰ ਸਾਨੂੰ ਘਾਟੇ ਪੈਂਦੇ ਆ, ਅਸੀਂ ਕਦੀ ਵੀ ਸਫਲ ਤੇ ਸਕਸੈਸ ਨਹੀਂ ਹੁੰਦੇ ਮੇਰੇ ਅਜ਼ੀਜ਼ੋ। ਲੇਕਿਨ ਜਦੋਂ ਅਸੀਂ ਪਰਮੇਸ਼ਰ ਦੇ ਵਿੱਚ ਵੱਧਦੇ ਜਾਂਦੇ ਹਾਂ, ਜਦੋਂ ਪਰਮੇਸ਼ਰ ਦਾ ਸੁਭਾਅ ਸਾਡੇ ਵਿੱਚ ਹੁੰਦਾ ਆ, ਪਰਮੇਸ਼ਰ ਦਾ ਨੇਚਰ ਸਾਡੇ ਅੰਦਰ ਹੁੰਦੇ ਆ, ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਪਰਮੇਸ਼ਰ ਕਹਿੰਦਾ ਅਨੰਤ ਜੀਵਨ ਤੁਹਾਡੇ ਕੋਲ ਹੋਵੇਗਾ। ਇਸੇ ਕਰਕੇ ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਵਚਨ 'ਚ ਜਾਂਦੇ ਹਾਂ ਤਾਂ ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਆ ਕਿ ਸਾਡਾ ਚਾਲ ਚੱਲਣ ਜਿਹੜਾ ਆ, ਮਸੀਹੀ ਵਰਤਾਰੇ ਨਾਲ ਸਾਡਾ ਚਾਲ ਚੱਲਣ ਕਿੱਦਾਂ ਦਾ ਹੋਣਾ ਚਾਹੀਦਾ ਆ। ਸਾਡੇ ਪਰਮੇਸ਼ਰ ਦਾ ਸੁਭਾਅ ਕਿੱਦਾਂ ਦਾ ਸੀ, ਉਹਦਾ ਚਾਲ ਚੱਲਣ ਕਿੱਦਾਂ ਦਾ ਸੀ, ਸਾਡਾ ਵੀ ਚਾਲ ਚੱਲਣ ਅਤੇ ਸੁਭਾਅ ਉੱਦਾਂ ਦਾ ਹੀ ਹੋਣਾ ਚਾਹੀਦਾ ਆ। ਜਦੋਂ ਅਸੀਂ ਰੋਮੀਆਂ ਦੀ ਪੁਸਤਕ ਉਹਦਾ ਤੇਰਾਂ ਅਧਿਆਇ 'ਚ ਪੜ੍ਹਦੇ ਹਾਂ ਤਾਂ ਕਹਿੰਦਾ ਮਸੀਹੀ ਚਾਲ ਚੱਲਣ ਤੁਹਾਡਾ ਕਿੱਦਾਂ ਦਾ ਹੋਣਾ ਚਾਹੀਦਾ ਹੈ, ਮਸੀਹ ਲੋਕਾਂ ਦਾ ਚਾਲ ਚੱਲਣ ਕਿੱਦਾਂ ਦਾ ਹੋਣਾ ਚਾਹੀਦਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਤੇਰਾਂ ਅਧਿਆਇ ਤੇ ਉਹਦੀ ਅੱਠ ਬਾਬ 'ਚ ਪੜ੍ਹਦੇ ਹਾਂ ਤਾਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੋਇਆ ਹੈ, ਇੱਕ ਦੂਏ ਨਾਲ ਪਿਆਰ ਕਰਨ ਤੋਂ ਬਿਨਾਂ ਕਿਸੇ ਦੇ ਕਰਜ਼ਦਾਰ ਨਾ ਹੋਵੋ, ਕਿਉਂਕਿ ਜਿਹੜਾ ਦੂਏ ਦੇ ਨਾਲ ਪਿਆਰ ਕਰਦਾ ਹੈ ਉਹਨੇ ਸ਼ਰ੍ਹਾ ਨੂੰ ਪੂਰਿਆ ਕੀਤਾ। ਮੇਰੇ ਅਜ਼ੀਜ਼ੋ, ਇਹ ਲਿਖਿਆ ਹੋਇਆ ਇਹ ਨੇ ਇਹ ਬਈ ਜਨਾਹ ਨਾ ਕਰ, ਖੂਨ ਨਾ ਕਰ, ਚੋਰੀ ਨਾ ਕਰ ਔਰ ਨਾ ਲੋਭ ਕਰ। ਅਤੇ ਜੇ ਕੋਈ ਹੋਰ ਹੁਕਮ ਵੀ ਹੋਵੇ ਤਾਂ ਸਭਨਾਂ ਦਾ ਤਾਤਪਰਜ ਇੰਨੀ ਗੱਲ ਵਿੱਚ ਹੈ ਬਈ ਤੂੰ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ। ਦੇਖੋ, ਪਰਮੇਸ਼ਰ ਦਾ ਵਚਨ ਸਿਰਫ ਸਾਨੂੰ ਪਿਆਰ ਕਰਨਾ ਸਿਖਾਉਂਦਾ ਆ। ਪਰਮੇਸ਼ਰ ਦਾ ਵਚਨ ਸਾਨੂੰ ਸਿਖਾਉਂਦਾ ਆ ਕਿ ਤੁਹਾਡਾ ਸੁਭਾਅ ਜਿਹੜਾ ਆ ਕਿੱਦਾਂ ਦਾ ਹੋਣਾ ਚਾਹੀਦਾ, ਨਰਮਾਈ ਵਾਲਾ ਹੋਣਾ ਚਾਹੀਦਾ। ਜਦੋਂ ਅਸੀਂ ਇਹਦੀ ਬਾਰਾਂ ਆਇਤ ਪੜ੍ਹਦੇ ਹਾਂ ਤਾਂ ਲਿਖਿਆ ਹੋਇਆ ਵਾ, ਕਹਿੰਦਾ ਰਾਤ ਰਾਤ ਬਹੁਤ ਬੀਤ ਗਈ ਹੈ ਅਤੇ ਦਿਨ ਚੜ੍ਹਨ ਵਾਲਾ ਹੈ, ਇਸ ਲਈ ਹਨੇਰੇ ਦੇ ਕੰਮ ਛੱਡ ਦਈਏ ਅਤੇ ਚਾਨਣ ਦੀ ਸੰਜਮ ਨੂੰ ਪਹਿਨ ਲਈਏ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਹਨੇਰੇ ਦੇ ਕੰਮ ਛੱਡਾਂਗੇ, ਜਦੋਂ ਪਾਪ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢਾਂਗੇ, ਤਾਂ ਸੱਚਮੁੱਚ ਪਰਮੇਸ਼ਰ ਦੀ ਆਸ਼ੀਸ਼, ਪਰਮੇਸ਼ਰ ਦੀ ਬਰਕਤ ਸਾਡੇ ਉੱਤੇ ਆਵੇਗੀ। ਮੇਰੇ ਅਜ਼ੀਜ਼ੋ, ਸਾਡਾ ਸੁਭਾਅ ਕਿੱਦਾਂ ਦਾ ਹੋਣਾ ਚਾਹੀਦਾ ਹੈ? ਹਾਲੇਲੂਇਆ।
ਜਦੋਂ ਅਸੀਂ ਪੜ੍ਹਦੇ ਹਾਂ, ਕਹਿੰਦਾ ਚਾਨਣ ਦੀ ਸੰਜੋ ਪਹਿਨ ਲਈਏ, ਭਲਮਾਨਸਾਈ ਨਾਲ ਚੱਲੀਏ, ਜਿਵੇਂ ਦਿਨ ਨੂੰ ਚੱਲੀਦਾ ਹੈ। ਜਿੱਦਾਂ ਅਸੀਂ ਦਿਨ ਨੂੰ ਚੱਲਦੇ, ਜਦੋਂ ਅਸੀਂ ਦਿਨ ਵਿੱਚ ਚੱਲਦੇ ਹਾਂ ਤਾਂ ਅਸੀਂ ਠੋਕਰ ਨਹੀਂ ਖਾਂਦੇ। ਮੇਰੇ ਅਜ਼ੀਜ਼ੋ, ਦਿਨ ਦਾ ਦਿਨ ਜਿਹੜਾ ਆ ਉਹ ਪਵਿੱਤਰਤਾ ਨੂੰ ਦਰਸਾਉਂਦਾ ਹੈ, ਉਹ ਅੱਛੇ ਸੁਭਾਅ ਨੂੰ ਦਰਸਾਉਂਦਾ ਆ। ਪ੍ਰਭੂ ਯਿਸੂ ਨਾਸਰੀ ਚਾਨਣ ਆ, ਤੇ ਜੇ ਅਗਰ ਸਾ ਚਾਨਣ ਸਾਡੀ ਜ਼ਿੰਦਗੀ ਵਿੱਚ ਵਾ ਤਾਂ ਫਿਰ ਅਸੀਂ ਕੋਈ ਵੀ ਉੱਨਤੀ, ਕੋਈ ਵੀ ਤਰੱਕੀ ਸਾਡੇ ਤੋਂ ਦੂਰ ਨਹੀਂ ਰਹਿ ਸਕਦੀ। ਮੇਰੇ ਅਜ਼ੀਜ਼ੋ, ਅਗਰ ਅੱਜ ਕੋਈ ਹੈ ਵੀ ਨਹੀਂ ਸਾਡੇ ਕੋਲ, ਅੱਜ ਕੋਲ ਕੋਈ ਤਰੱਕੀ ਨਹੀਂ ਗੀ, ਅੱਜ ਕੋਈ ਸਾਡੇ ਕੋਲ ਕੰਮ ਨਹੀਂ ਗਾ, ਅੱਜ ਕੋਈ ਸਾਡੇ ਕੋਲ ਆਸ਼ੀਸ਼ ਨਹੀਂ, ਤਾਂ ਚਿੰਤਾ ਨਹੀਂ ਕਰਨੀ। ਪਰਮੇਸ਼ਰ ਕਹਿੰਦਾ ਤੁਹਾਡੇ ਪਿੱਛੇ ਪੈ ਕੇ ਤੁਹਾਨੂੰ ਆਸ਼ੀਸ਼ਾਂ ਮਿਲਣਗੀਆਂ। ਆਸ਼ੀਸ਼ ਖੁਦ ਚੱਲਦੀ ਹੋਈ ਸਾਡੇ ਕੋਲ ਆਵੇਗੀ, ਸਾਨੂੰ ਉਹਦੇ ਪਿੱਛੇ ਭੱਜਣ ਦੀ ਜ਼ਰੂਰਤ ਨਹੀਂ। ਮੇਰੇ ਅਜ਼ੀਜ਼ੋ, ਜਦ ਅਸੀਂ ਪਰਮੇਸ਼ਰ ਨੂੰ ਪਿਆਰ ਕਰਦੇ, ਪਰਮੇਸ਼ਰ ਦੇ ਵਚਨਾਂ ਦੇ ਉੱਤੇ ਚੱਲਦੇ ਹਾਂ, ਤਾਂ ਉਹ ਇਹੀ ਸਾਨੂੰ ਕਹਿੰਦਾ ਆ, ਭਲਮਾਨਸਾਈ ਨਾਲ ਤੁਹਾਡੇ ਅੰਦਰ ਹਦੀਨਗੀ ਹੋਣੀ ਚਾਹੀਦੀ ਹੈ, ਨਰਮਾਈ ਹੋਣੀ ਚਾਹੀਦੀ, ਸੰਜਮ ਹੋਣੀ ਚਾਹੀਦੀ ਆ ਔਰ ਪਰਮੇਸ਼ਰ ਦਾ ਵਚਨ ਤੁਹਾਡੇ ਅੰਦਰ ਹੋਣਾ ਚਾਹੀਦਾ। ਪਰਮੇਸ਼ਰ ਦੇ ਵਚਨ ਦੇ ਫਲ ਤੁਹਾਡੇ ਅੰਦਰ ਹੋਣੇ ਚਾਹੀਦੇ। ਜਦੋਂ ਪਰਮੇਸ਼ਰ ਦੇ ਵਚਨ ਦੇ ਫਲ ਸਾਡੇ ਅੰਦਰ ਹੋਣਗੇ ਤਾਂ ਸੱਚਮੁੱਚ ਮੇਰੇ ਅਜ਼ੀਜ਼ੋ, ਖੁਦਾ ਸਾਨੂੰ ਵੱਡੀਆਂ ਵੱਡੀਆਂ ਬਰਕਤਾਂ ਨਾਲ ਨਿਵਾਜ਼ੇਗਾ। ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਕਿ ਹਾਂ ਸਾਡੇ ਕੋਲ ਅਸੀਂ ਨੌਕਰੀ ਕਿੱਦਾਂ ਪਾਵਾਂਗੇ, ਚਿੰਤਾ ਕਰਨ ਦੀ ਲੋੜ ਲੋੜ ਨਹੀਂ ਕਿ ਸਾਡੇ ਕੋਲ ਔਲਾਦ ਨਹੀਂ। ਮੇਰੇ ਅਜ਼ੀਜ਼ੋ, ਜਦੋਂ ਪਰਮੇਸ਼ਰ ਸਾਡੀ ਵੱਲ ਆ ਤਾਂ ਕੌਣ ਸਾਡਾ ਵਿਰੋਧੀ ਹੋ ਸਕਦਾ ਆ? ਖੁਦਾ ਦੇ ਵਚਨ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਸੱਚਮੁੱਚ ਪਰਮੇਸ਼ਰ ਕਹਿੰਦਾ ਤੁਹਾਡਾ ਚਾਲ ਚੱਲਣ ਕਿੱਦਾਂ ਦਾ ਹੋਣਾ ਚਾਹੀਦਾ ਵਾ। ਹਾਲੇਲੂਇਆ। ਕਹਿੰਦਾ ਆਸਾ ਵਿੱਚ ਆਨੰਦ ਅਤੇ ਬਿਪਤਾ ਵਿੱਚ ਧੀਰਜ ਕਰੋ, ਪ੍ਰਾਰਥਨਾ ਲਗਾਤਾਰ ਕਰਦੇ ਰਹੋ। ਮੇਰੇ ਅਜ਼ੀਜ਼ੋ, ਸਾਨੂੰ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਹਮੇਸ਼ਾ ਬਣੇ ਰਹਿਣਾ ਚਾਹੀਦਾ ਵਾ, ਹਮੇਸ਼ਾ ਸਾਨੂੰ ਨਿਰੰਤਰ ਪ੍ਰਾਰਥਨਾ ਵਿੱਚ ਲੱਗੇ ਰਹਿਣਾ ਚਾਹੀਦਾ। ਅਸੀਂ ਉੱਠਦੇ, ਬੈਠਦੇ, ਚੱਲਦੇ ਫਿਰਦੇ, ਸੌਣ ਲੱਗੇ, ਉੱਠਣ ਲੱਗੇ, ਤੜਕੇ ਜਦੋਂ ਸੁਬਾਹ ਅਸੀਂ ਉੱਠਦੇ ਹਾਂ ਤਾਂ ਪਰਮੇਸ਼ਰ ਦਾ ਧੰਨਵਾਦ ਸਾਨੂੰ ਕਰਦੇ ਰਹਿਣਾ ਚਾਹੀਦਾ ਔਰ ਹਮੇਸ਼ਾ ਖੁਦਾ ਦੇ ਵਚਨਾਂ ਦੇ ਉੱਤੇ ਚੱਲਣਾ ਚਾਹੀਦਾ ਵਾ। ਮੇਲ ਨੂੰ ਸਾਨੂੰ ਅਪਣਾਉਣਾ ਚਾਹੀਦਾ ਵਾ, ਕ੍ਰੋਧ ਨੂੰ ਤਿਆਗਣਾ ਚਾਹੀਦਾ ਵਾ, ਈਰਖਾ ਨੂੰ ਤਿਆਗਣਾ ਚਾਹੀਦਾ। ਅਗਰ ਅਸੀਂ ਇਹਨਾਂ ਬੁਰੀਆਂ ਚੀਜ਼ਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਤਿਆਗ ਦੇਵਾਂਗੇ, ਗਾਲਾਂ ਨੂੰ ਤਿਆਗਣਾ ਵਾ, ਝੂਠ ਨੂੰ, ਚੋਰੀ ਨੂੰ, ਕੋਈ ਵੀ ਸਾਡੇ ਕੋਲ ਗੁਨਾਹ ਹੋ ਜਾਂਦਾ ਤਾਂ ਅਗਰ ਅਸੀਂ ਉਹਨਾਂ ਗੁਨਾਹਾਂ ਤੋਂ ਮੁੜਦੇ ਹਾਂ ਤਾਂ ਪਰਮੇਸ਼ਰ ਕਹਿੰਦਾ ਅਨੰਤ ਜੀਵਨ ਤੁਹਾਨੂੰ ਦਿੱਤਾ ਜਾਵੇਗਾ। ਮੇਰੇ ਅਜ਼ੀਜ਼, ਜਦੋਂ ਖੁਦਾ ਦੇ ਵਚਨ ਦੇ ਵਿੱਚੋਂ ਪੜ੍ਹਦੇ ਹਾਂ ਕਿ ਕਹਿੰਦਾ ਕਿ ਜਿਹੜੀ ਜਾਨ ਪਾਪ ਕਰੇਗੀ ਉਹ ਮਰੇਗੀ। ਸੱਚਮੁੱਚ ਮੇਰੇ ਅਜ਼ੀਜ਼ੋ, ਲੇਕਿਨ ਖੁਦਾ ਦੇ ਵਚਨ ਦੇ ਵਿੱਚ ਲਿਖਿਆ ਵਾ ਕਿ ਜਿਹੜਾ ਮਨੁੱਖ, ਜਦੋਂ ਅਸੀਂ ਹਿਜ਼ਕੀਏਲ ਦੀ ਪੁਸਤਕ ਵਿੱਚ ਪੜ੍ਹਦੇ ਹਾਂ, ਉਹਦੇ ਵਿੱਚ ਲਿਖਿਆ ਹੋਇਆ, ਇਹਦੀ ਅਠਾਰਾਂ ਅਧਿਆਇ ਤੋਂ ਉਹਦੀ ਪੰਜ ਵਿੱਚ ਕਹਿੰਦਾ ਜਿਹੜਾ ਮਨੁੱਖ ਧਰਮੀ ਹੈ ਅਤੇ ਉਹਦੇ ਕੰਮ ਨਿਆਂ ਅਤੇ ਧਰਮ ਦੇ ਹਨ, ਜਿਹੜੇ ਪਰਬਤਾਂ ਉੱਤੇ ਨਹੀਂ ਖਾਧਾ, ਨਾ ਇਜ਼ਰਾਈਲ ਦੇ ਘਰਾਣੇ ਦੀਆਂ ਮੂਰਤੀਆਂ ਵੱਲ ਅੱਖ ਚੁੱਕੀ, ਨਾ ਆਪਣੇ ਗੁਆਂਢੀ ਦੀ ਤੀਵੀਂ ਨੂੰ ਭ੍ਰਿਸ਼ਟ ਕੀਤਾ, ਤਾਂ ਨਾ ਰਿਤਵੰਤੀ ਤੀਵੀਂ ਦੇ ਨੇੜੇ ਗਿਆ, ਨਾ ਕਿਸੇ ਨੂੰ ਦੁਖੀ ਕੀਤਾ ਅਤੇ ਕਰਜ਼ਾਈ ਦੀ ਗਿਰਵੀ ਰੱਖੀ ਹੋਈ ਚੀਜ਼ ਨੂੰ ਮੋੜ ਦਿੱਤਾ। ਸੱਚਮੁੱਚ ਮੇਰੇ ਅਜ਼ੀਜ਼ੋ, ਤਾਂ ਪਰਮੇਸ਼ਰ ਕਹਿੰਦਾ ਆ ਉਹਦੇ ਲਈ ਅਨੰਤ ਜੀਵਨ ਹੋਵੇਗਾ ਜਿਹੜਾ ਖੁਦਾ ਦੇ ਵਚਨਾਂ ਦੇ ਉੱਤੇ ਚੱਲੇਗਾ। ਲੇਕਿਨ ਜਿਹੜੀ ਜਾਨ ਪਾਪ ਕਰਦੀ ਆ, ਉਹ ਮਰੇਗੀ, ਕਿਉਂਕਿ ਖੁਦਾ ਦੇ ਵਚਨ 'ਚ ਲਿਖਿਆ ਆ, ਪਾਪ ਦੀ ਮਜ਼ਦੂਰੀ ਮੌਤ ਹੈ। ਲੇਕਿਨ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਇੱਕ ਅਨੰਤ ਜੀਵਨ ਹੈ, ਇੱਕ ਅਨੰਤ ਜ਼ਿੰਦਗੀ ਹੈ। ਕਹਿੰਦਾ ਇਸੇ ਕਰਕੇ ਖੁਦਾ ਦੇ ਵਚਨ 'ਚ ਜਦੋਂ ਅਸੀਂ ਇੱਕੀ ਆਇਤ ਵੀ ਪੜ੍ਹਦੇ ਹਾਂ ਤਾਂ ਲਿਖਿਆ, ਪਰੰਤੂ ਜੇਕਰ ਦੁਸ਼ਟ ਆਪਣੇ ਸਾਰੇ ਪਾਪਾਂ ਤੋਂ ਜੋ ਉਸ ਕੀਤੇ ਹਨ ਮੁੜੇ ਅਤੇ ਮੇਰੀਆਂ ਸਾਰੀਆਂ ਵਿਧੀਆਂ ਦੀ ਪਾਲਣਾ ਕਰੇ ਅਤੇ ਨਿਆਂ ਔਰ ਧਰਮ ਤੇ ਅਮਲ ਕਰੇ, ਤਾਂ ਉਹ ਨਿਸ਼ਚੇ ਜਿਉਂਦਾ ਰਹੇਗਾ। ਹਾਲੇਲੂਇਆ। ਮੇਰੇ ਅਜ਼ੀਜ਼ੋ, ਪਰਮੇਸ਼ਰ ਦਾ ਵਚਨ ਜਿਹੜਾ ਉਹ ਸੱਚਾ ਤੇ ਤਾਇਆ ਹੋਇਆ। ਅਗਰ ਸਾਡੀ ਜ਼ਿੰਦਗੀ 'ਚ ਦੁੱਖ ਆਉਂਦਾ ਵੀ ਆ, ਤਾਂ ਮੇਰੇ ਅਜ਼ੀਜ਼ੋ, ਸਾਨੂੰ ਡਰਨ ਦੀ, ਸਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਪਰਮੇਸ਼ਰ ਸਾਡੇ ਨਾਲ ਆ, ਉਹ ਹਰ ਪਲ ਸਾਡੀ ਸਹਾਇਤਾ ਲਈ ਖੜ੍ਹਾ ਰਹਿੰਦਾ ਆ। ਸ ਮੇਰੇ ਅਜ਼ੀਜ਼ੋ, ਸਾਨੂੰ ਮੁੜਨ ਦੀ ਲੋੜ ਆ। ਕਹਿੰਦਾ ਜਿਹੜਾ ਦੁਸ਼ਟ, ਜੇ ਅਸੀਂ ਅੱਜ ਆਪਣੇ ਪਾਪਾਂ ਤੋਂ ਮੁੜ ਕੇ ਆਪਣੇ ਪ੍ਰਭੂ ਯਿਸੂ ਨਾਸਰੀ ਦੇ ਵਚਨਾਂ 'ਤੇ ਚੱਲਦੇ ਹਾਂ, ਅਸੀਂ ਉਹਦੇ ਮੁਕਤੀ, ਉਹਨੂੰ ਆਪਣਾ ਮੁਕਤੀਦਾਤਾ, ਆਪਣਾ ਉਧਾਰਕਰਤਾ ਮੰਨ ਕੇ ਚੱਲਦੇ ਹਾਂ, ਤਾਂ ਪਰਮੇਸ਼ਰ ਕਹਿੰਦਾ ਆ ਕਿ ਅਨੰਤ ਜੀਵਨ ਜਿਹੜਾ ਆ ਉਹਦੇ ਕੋਲ ਰਹੇਗਾ, ਉਹ ਸਦਾ ਉਹ ਸਦਾ ਜਿਉਂਦਾ ਰਹੇਗਾ। ਧਰਤੀ ਧਰਤੀ 'ਤੇ ਵੀ ਕਹਿੰਦਾ ਉਹਦੀ ਉਮਰ ਜਿਹੜੀ ਆ ਲੰਮੀ ਕੀਤੀ ਜਾਵੇਗੀ। ਹਾਲੇਲੂਇਆ। ਉਹ ਸਾਰੇ ਅਪਰਾਧ ਜੋ ਉਸ ਨੇ ਕੀਤੇ ਹਨ, ਉਹਦੇ ਲਈ ਚੇਤੇ ਨਾ ਕੀਤੇ ਜਾਣਗੇ। ਮੇਰੇ ਅਜ਼ੀਜ਼ੋ, ਪਰਮੇਸ਼ਰ ਫਿਰ ਸਾਡੇ ਪਾਪਾਂ ਨੂੰ ਦੁਬਾਰਾ ਚੇਤੇ ਨਹੀਂ ਕਰਦਾ। ਜਿਸ ਤਰ੍ਹਾਂ ਉਜਾੜੂ ਪੁੱਤਰ ਸੀ, ਉਹਨੇ ਆਪਣੇ ਬਾਪ ਦੇ ਨਾਲ ਗੁਨਾਹ ਕੀਤਾ, ਬਾਪ ਦੇ ਪ੍ਰਤੀ, ਉਹਨੇ ਅਸਮਾਨ ਦੇ ਪ੍ਰਤੀ ਪਾਪ ਕੀਤਾ, ਲੇਕਿਨ ਜਿੱਦਣ ਉਹਨੂੰ ਸੁਰਤ ਆਈ, ਜਿੱਦਣ ਉਹਨੂੰ ਹੋਸ਼ ਆਇਆ, ਤਾਂ ਉਹ ਆਪਣੇ ਸਾਰੇ ਪਾਪਾਂ ਤੋਂ ਮੁੜ ਕੇ ਪ੍ਰਭੂ ਯਿਸੂ ਨਾਸਰੀ ਵੱਲ ਨੂੰ ਮੁੜਿਆ, ਆਪਣੇ ਬਾਪ ਕੋਲ ਵਾਪਸ ਆ ਗਿਆ। ਮੇਰੇ ਅਜ਼ੀਜ਼ੋ, ਉਹਦੇ ਬਾਪ ਨੇ ਫਿਰ ਉਹਦੇ ਪਾਪਾਂ ਨੂੰ ਨਹੀਂ ਪੁੱਛਿਆ। ਉਹਨੇ ਇਹ ਨਹੀਂ ਪੁੱਛਿਆ ਵੀ ਤੂੰ ਇੰਨੇ ਪਾਪ ਕਰਕੇ ਗਿਆ ਸੀ, ਤੂੰ ਤਾਂ ਆਪਣਾ ਸਾਰਾ ਪੈਸਾ ਮੇਰੇ ਕੋਲ ਲੈ ਗਿਆ ਸੀ, ਤੂੰ ਸਾਰਾ ਮਾਲ ਮਤਾ ਜਿਹੜਾ ਅਯਾਸ਼ੀ 'ਚ ਜਾਂ ਤੂੰ ਲੁੱਚ ਪੁਣੇ 'ਚ ਉਡਾਤਾ। ਲੇਕਿਨ ਉਹਨੇ ਕਿਹਾ ਕਿ ਇਹਦੇ ਹੱਥ 'ਚ ਅੰਗੂਠੀ ਪਾਓ ਅਤੇ ਇਹਦੇ ਪੈਰੀਂ ਜੁੱਤੀ ਪਾਓ। ਮੇਰੇ ਅਜ਼ੀਜ਼ੋ, ਪਰਮੇਸ਼ਰ ਵੀ ਸਾਨੂੰ ਇਸੇ ਤਰ੍ਹਾਂ ਬਹੁਤ ਪਿਆਰ ਕਰਦਾ ਆ। ਉਹਨੇ ਵਚਨ 'ਚ ਲਿਖਿਆ ਹੋਇਆ ਆ, ਕਹਿੰਦਾ ਉਹ ਸਾਰੇ ਜੋ ਅਪਰਾਧ ਉਹ ਉਹ ਸਾਰੇ ਅਪਰਾਧ ਜੋ ਉਸ ਨੇ ਕੀਤੇ ਹਨ, ਉਹਦੇ ਲਈ ਚੇਤੇ ਨਾ ਕੀਤੇ ਜਾਣਗੇ। ਪ੍ਰਭੂ ਯਿਸੂ ਨਾਸਰੀ ਕਦੀ ਸਾਡੇ ਪਾਪਾਂ ਨੂੰ ਫਿਰ ਚੇਤੇ ਨਹੀਂ ਕਰੇਗਾ। ਜਦੋਂ ਅਸੀਂ ਆਪਣੇ ਪਾਪਾਂ ਨੂੰ ਛੱਡ ਕੇ, ਉਹਨਾਂ ਬੁਰਾਈਆਂ ਨੂੰ ਛੱਡ ਕੇ ਆਪਣੇ ਯਿਸੂ ਮਸੀਹ ਵੱਲ ਮੁੜਾਂਗੇ, ਤਾਂ ਪਰਮੇਸ਼ਰ ਕਹਿੰਦਾ ਮੈਂ ਤੁਹਾਡੇ ਪਾਪਾਂ ਨੂੰ ਦੁਬਾਰਾ ਯਾਦ ਨਹੀਂ ਕਰਾਂਗਾ, ਉਹ ਪਾਪ ਦੁਬਾਰਾ ਰਿਪੀਟ ਨਹੀਂ ਕੀਤੇ ਜਾਣਗੇ। ਅਗਰ ਅਸੀਂ ਪਾਪ ਛੱਡ ਦੇਵਾਂਗੇ, ਉਹਨਾਂ ਪਾਪਾਂ ਨੂੰ ਦੁਬਾਰਾ ਨਾ ਕਰਾਂਗੇ, ਆਪਣੀ ਜ਼ਿੰਦਗੀ 'ਚ ਪਵਿੱਤਰਤਾ ਨੂੰ ਲਿਆਵਾਂਗੇ, ਆਪਣੀ ਜ਼ਿੰਦਗੀ 'ਚ ਖੁਦਾ ਦੇ ਵਚਨ ਨੂੰ ਲਿਆਵਾਂਗੇ, ਤਾਂ ਪਰਮੇਸ਼ਰ ਕਹਿੰਦਾ ਅਨੰਤ ਜੀਵਨ ਉਹਦੇ ਕੋਲ ਹੋਵੇਗਾ, ਅਨੰਤ ਦੀਆਂ ਖੁਸ਼ੀਆਂ ਉਹਦੇ ਕੋਲ ਹੋਣਗੀਆਂ, ਅਨੰਤ ਦੀ ਤੰਦਰੁਸਤੀ, ਅਨੰਤ ਦੇ ਕਿਸੇ ਗੱਲ ਦੀ ਉਹਨੂੰ ਚਿੰਤਾ ਨਹੀਂ ਹੋਵੇਗੀ। ਮੇਰੇ ਅਜ਼ੀਜ਼ੋ, ਅਗਰ ਅਸੀਂ ਚਿੰਤਾ 'ਚ ਪੈਂਦੇ ਹਾਂ, ਅਗਰ ਅਸੀਂ ਪਰੇਸ਼ਾਨੀ 'ਚ ਆਉਂਦੇ ਹਾਂ, ਤਾਂ ਸਾਡੇ ਵਿੱਚ ਹੀ ਕੁਛ ਕਮੀਆਂ ਹੁੰਦੀਆਂ ਵਾ, ਜਿਹਦੇ ਕਾਰਨ ਅਸੀਂ ਆਪਣੀ ਪਰੇਸ਼ਾਨੀਆਂ ਦੇ ਵਿੱਚ ਆ ਜਾਂਦੇ ਹਾਂ। ਲੇਕਿਨ ਜਦੋਂ ਅਸੀਂ ਪਰਮੇਸ਼ਰ ਦੀ ਅਧੀਨਗੀ ਦੇ ਵਿੱਚ ਆਉਂਦੇ ਹਾਂ, ਆਪਣਾ ਜੀਵਨ ਪਰਮੇਸ਼ਰ ਨੂੰ ਦਿੰਦੇ ਹਾਂ, ਤਾਂ ਪਰਮੇਸ਼ਰ ਸਾਡੇ ਲਈ ਵੱਡੇ ਵੱਡੇ ਰਸਤੇ ਖੋਲ੍ਹਦਾ ਹੈ। ਮੇਰੇ ਅਜ਼ੀਜ਼ੋ, ਸਾਨੂੰ ਚਿੰਤਾ ਨਹੀਂ ਕਰਨੀ, ਕਿਉਂਕਿ ਅਸੀਂ ਸ਼ਾਹੀ ਘਰਾਣੇ 'ਚੋਂ ਹਾਂ। ਸ਼ਾਹੀ ਖੂਨ ਸਾਡੀਆਂ ਰਗਾਂ ਦੇ ਵਿੱਚ ਵਾ। ਸਾਡਾ ਪਰਮੇਸ਼ਰ, ਸਾਡਾ ਬਾਪ ਸ਼ਹਿਨਸ਼ਾਹਾਂ ਦਾ ਸ਼ਹਿਨਸ਼ਾਹ ਆ। ਅਗਰ ਸ਼ਾਹੀ ਖੂਨ ਸਾਡੇ ਅੰਦਰ ਆ, ਤਾਂ ਫਿਰ ਸਾਨੂੰ ਸ਼ਹਿਨਸ਼ਾਹ ਬਣ ਕੇ ਰਹਿਣਾ ਆ, ਖੁਦਾ ਦੇ ਰਾਜਕੁਮਾਰ, ਆਪਣੇ ਬਾਪ ਦੇ ਰਾਜਕੁਮਾਰ ਬਣ ਕੇ ਰਹਿਣਾ ਆ। ਸਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ। ਉਹ ਕਹਿੰਦਾ ਤੁਸੀਂ ਦੇਣ ਵਾਲੇ ਬਣੋਗੇ। ਸਾਡਾ ਪ੍ਰਭੂ ਯਿਸੂ ਨਾਸਰੀ ਹਮੇਸ਼ਾ ਦਿੰਦਾ ਆ, ਤਾਂ ਉਹਨੇ ਸਾਨੂੰ ਵੀ ਦੇਣ ਵਾਲੇ ਬਣਾਇਆ ਬਣਾਇਆ ਵਾ। ਉਹਨੇ ਕਦੀ ਵੀ ਸਾਨੂੰ ਮੰਗਣ ਵਾਲੇ ਨਹੀਂ ਬਣਾਇਆ। ਮੇਰੇ ਅਜ਼ੀਜ਼ੋ, ਜਦ ਅਸੀਂ ਪਰਮੇਸ਼ਰ ਦੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦਿੰਦੇ, ਜਦੋਂ ਅਸੀਂ ਖੁਦਾ ਦੇ ਵਚਨਾਂ ਦੇ ਉੱਤੇ ਚੱਲਦੇ ਹਾਂ, ਸੱਚਮੁੱਚ ਸਾਡਾ ਪਰਮੇਸ਼ਰ ਮਹਾਨ ਆ। ਉਹ ਕਹਿੰਦਾ ਤਾਂ ਦੁਬਾਰਾ ਕਹਿੰਦਾ ਉਹਦੇ ਪਾਪ ਚੇਤੇ ਨਾ ਕੀਤੇ ਜਾਣਗੇ, ਉਹ ਆਪਣੇ ਧਰਮ ਵਿੱਚ ਜਿਹੜਾ ਉਸ ਕੀਤਾ ਜਿਉਂਦਾ ਰਹੇਗਾ। ਪ੍ਰਭੂ ਯਹੋਵਾ ਦਾ ਵਾਕ ਹੈ ਕਿ ਮੈਨੂੰ ਦੁਸ਼ਟ ਦੀ ਮੌਤ ਵਿੱਚ ਕੋਈ ਖੁਸ਼ੀ ਨਹੀਂ ਨਹੀਂ ਹੈ। ਹਾਲੇਲੂਇਆ। ਅਤੇ ਇਸ ਵਿੱਚ ਵੀ ਨਹੀਂ ਕਿ ਉਹ ਆਪਣੇ ਮਾਰਗ ਤੋਂ ਮੁੜੇ ਅਤੇ ਜਿਉਂਦਾ ਰਹੇ। ਪ੍ਰਭੂ ਯਿਸੂ ਨਾਸਰੀ ਕਦੀ ਖੁਸ਼ ਨਹੀਂ ਹੁੰਦਾ। ਅਗਰ ਕੋਈ ਪਾਪ ਪਾਪੀ ਆਪਣੇ ਪਾਪ ਦੇ ਵਿੱਚ ਮਰ ਜਾਂਦਾ, ਤਾਂ ਪਰਮੇਸ਼ਰ ਨੂੰ ਖੁਸ਼ੀ ਨਹੀਂ ਹੁੰਦੀ, ਬਲਕਿ ਉਹਨੂੰ ਦੁੱਖ ਹੁੰਦਾ ਹੈ। ਮੇਰੇ ਅਜ਼ੀਜ਼ੋ, ਇਸ ਕਰਕੇ ਜਦੋਂ ਅਸੀਂ ਅਨੰਤ ਜੀਵਨ ਹਾਸਲ ਕਰਨਾ ਹੈ, ਅਨੰਤ ਜੀਵਨ ਵਿੱਚ ਜਾਣਾ ਹੈ, ਤਾਂ ਸਾਨੂੰ ਪ੍ਰਭੂ ਯਿਸੂ ਨਾਸਰੀ ਦਾ ਪੱਲਾ ਫੜਨ ਦੀ ਜ਼ਰੂਰਤ ਆ, ਉਹਦੇ ਮਾਰਗਾਂ ਉੱਤੇ ਚੱਲਣ ਦੀ ਜ਼ਰੂਰਤ ਆ ਔਰ ਉਹਨੂੰ ਆਪਣੀ ਜ਼ਿੰਦਗੀ ਵਿੱਚ ਲਿਆਉਣ ਦੀ ਜ਼ਰੂਰਤ ਹੈ। ਮੇਰੇ ਅਜ਼ੀਜ਼ੋ, ਜਦੋਂ ਪਰਮੇਸ਼ਰ ਸਾਡੇ ਨਾਲ ਆ, ਤਾਂ ਕੋਈ ਸਾਡਾ ਵਿਰੋਧੀ ਨਹੀਂ ਹੋ ਸਕਦਾ, ਕੋਈ ਸਾਡਾ ਵੈਰੀ ਨਹੀਂ ਹੋ ਸਕਦਾ, ਕੋਈ ਵੀ ਸਾਡਾ ਬਾਲ ਵਿੰਗਾ ਨਹੀਂ ਕਰ ਸਕਦਾ, ਕੋਈ ਵੀ ਸਾਡੀ ਸਕਸੈਸ ਨੂੰ ਨਹੀਂ ਰੋਕ ਸਕਦਾ, ਕੋਈ ਐਡਾ ਬਲਵਾਨ ਨਹੀਂ ਜਿਹੜਾ ਸਾਨੂੰ ਪਰਮੇਸ਼ਰ ਦੇ ਹੱਥੋਂ ਖੋਹ ਸਕੇ। ਪਰਮੇਸ਼ਰ ਕਹਿੰਦਾ ਮੈਂ ਅਨੰਤ ਕਾਲ ਦਾ ਜੀਵਨ ਤੈਨੂੰ ਦੇਣਾ ਚਾਹੁੰਦਾ ਆ, ਚੋਖਾ ਸਗੋਂ ਦਬਾ ਦਬਾ ਕੇ। ਪਰਮੇਸ਼ਰ ਚਾਹੁੰਦਾ ਆ ਮੇਰੇ ਬੱਚੇ ਅਨੰਤ ਕਾਲ ਤੱਕ ਜੀਣ। ਇਸੇ ਕਰਕੇ ਜਦੋਂ ਆਦਮ ਤੇ ਹਵਾ ਨੇ ਪਾਪ ਕੀਤਾ, ਅਗਰ ਪਰਮੇਸ਼ਰ ਨੇ ਸਾਥ ਛੱਡਣਾ ਹੁੰਦਾ ਤਾਂ ਉਦੋਂ ਹੀ ਛੱਡ ਦੇਣਾ ਸੀਗਾ, ਉਦੋਂ ਹੀ ਅਦਨੇ ਬਾਗ ਵਿੱਚੋਂ ਜਦੋਂ ਆਦਮ ਤੇ ਹਵਾ ਨੂੰ ਕੱਢ ਦਿੱਤਾ। ਪਰ ਉਹ ਦੁਖੀ ਹੋਇਆ, ਕਿਉਂਕਿ ਉਹਨਾਂ ਇਨਸਾਨ ਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ ਸੀ, ਉਹ ਇਨਸਾਨ ਨੂੰ ਸਭ ਤੋਂ ਜ਼ਿਆਦਾ ਮੁਹੱਬਤ ਕਰਦਾ ਸੀ। ਇਸੇ ਕਰਕੇ ਉਹਨੇ ਫਿਰ ਵੀ ਉਹਨਾਂ ਦਾ ਸਾਥ ਨਹੀਂ ਛੱਡਿਆ। ਮੇਰੇ ਅਜ਼ੀਜ਼ੋ, ਚਾਹੇ ਅਸੀਂ ਪਾਪ ਵਿੱਚ ਡਿੱਗ ਵੀ ਜਾਂਦੇ ਹਾਂ, ਪਰ ਪਰਮੇਸ਼ਰ ਸਾਨੂੰ ਬਾਰ-ਬਾਰ ਉਠਾਉਂਦਾ ਆ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਡਿੱਗਦੇ ਹਾਂ ਤਾਂ ਸਾਨੂੰ ਫਿਰ ਉੱਠਣਾ ਚਾਹੀਦਾ। ਅਗਰ ਸਾਡੇ ਤੋਂ ਪਾਪ ਹੋ ਜਾਂਦਾ, ਉਹਨੂੰ ਛੱਡ ਕੇ ਫਿਰ ਸਾਨੂੰ ਪਵਿੱਤਰਤਾਈ ਤੋਂ ਨਵਾਂ ਜਨਮ ਲੈਣਾ ਚਾਹੀਦਾ, ਕਿਉਂਕਿ ਪ੍ਰਭੂ ਯਿਸੂ ਨਾਸਰੀ ਦੇ ਵਿੱਚ ਹੀ ਅਨੰਤ ਜੀਵਨ ਹੈ, ਪ੍ਰਭੂ ਯਿਸੂ ਨਾਸਰੀ ਦੇ ਵਿੱਚ ਹੀ ਨਵੀਂ ਜ਼ਿੰਦਗੀ ਆ। ਔਰ ਜਦ ਅਸੀਂ ਖੁਦਾ ਨੂੰ ਪਹਿਨ ਲੈਂਦੇ ਹਾਂ, ਪ੍ਰਭੂ ਯਿਸੂ ਨਾਸਰੀ ਨੂੰ ਪਹਿਨ ਲੈਂਦੇ ਹਾਂ, ਤਾਂ ਅਨੰਤ ਜੀਵਨ ਸਾਡੇ ਵਿੱਚ, ਪਵਿੱਤਰਤਾ ਹੀ ਸਾਡੇ ਵਿੱਚ ਆ ਜਾਂਦੀ ਆ। ਮੇਰੇ ਅਜ਼ੀਜ਼ੋ, ਖੁਦਾ ਦਾ ਵਚਨ ਜਿਹੜਾ ਆ, ਸੱਚਾ ਤੇ ਤਾਇਆ ਹੋਇਆ ਵਚਨ ਹੈ। ਹਾਲੇਲੂਇਆ। ਸੋਨੇ ਚੋ ਚੋਖੇ ਸੋਨੇ ਨਾਲੋਂ ਵੀ ਜ਼ਿਆਦਾ ਅਨਮੋਲ ਹੈ। ਇਹਦੀ ਕੋਈ ਕੀਮਤ ਨਹੀਂ ਮੇਰੇ ਅਜ਼ੀਜ਼ੋ। ਸਾਰਾ ਧਨ ਦੌਲਤ ਇਸ ਧਰਤੀ ਦਾ ਨਾਸ਼ ਹੋ ਜਾਣਾ, ਸਭ ਕੁਝ ਖਤਮ ਹੋ ਜਾਣਾ, ਲੇਕਿਨ ਖੁਦਾ ਦਾ ਵਚਨ ਹਮੇਸ਼ਾ ਸਾਡੇ ਨਾਲ ਰਹਿਣਾ। ਮੇਰੇ ਅਜ਼ੀਜ਼ੋ, ਜਦੋਂ ਅਸੀਂ ਖੁਦਾ ਦੇ ਪਿੱਛੇ ਚੱਲਦੇ ਹਾਂ ਤਾਂ ਸਾਨੂੰ ਇਸ ਧਰਤੀ ਤੇ ਰਹਿੰਦਿਆਂ ਹੋਇਆਂ ਕਿਸੇ ਵੀ ਗੱਲ ਦੀ ਚਿੰਤਾ ਨਹੀਂ ਕਰਨੀ ਚਾਹੀਦੀ। ਪਰਮੇਸ਼ਰ ਸਾਡੇ ਲਈ ਇੱਕ ਇੱਕ ਚੀਜ਼ ਮੁਹੱਈਆ ਕਰਦਾ। ਮੇਰੇ ਅਜ਼ੀਜ਼ੋ, ਮੇਰੀ ਜ਼ਿੰਦਗੀ ਵਿੱਚ ਵੀ ਪਰਮੇਸ਼ਰ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ। ਅਸੀਂ ਰੋਡ ਤੇ ਆ ਗਏ ਸੀਗੇ, ਸਾਡੀ ਜ਼ਿੰਦਗੀ 'ਚ ਬਹੁਤ ਪਰੇਸ਼ਾਨੀਆਂ ਸੀ, ਗਰੀਬੀ ਸੀ, ਅਸੀਂ ਬਹੁਤ ਪੂਰੀ ਤਰ੍ਹਾਂ ਰੋਡ ਦੇ ਉੱਤੇ ਸੀ, ਸਾਡੇ ਕੋਲ ਘਰ ਨਹੀਂ ਸੀ, ਲੇਕਿਨ ਪਰਮੇਸ਼ਰ ਦੇ ਵਿੱਚ ਬਣੇ ਰਹੇ ਤਾਂ ਸੱਚਮੁੱਚ ਖੁਦਾ ਨੇ ਫਿਰ ਉਠਾ ਕੇ ਸਾਨੂੰ ਖੜ੍ਹਿਆ ਕੀਤਾ। ਮੇਰੇ ਅਜ਼ੀਜ਼ੋ, ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਪਰਮੇਸ਼ਰ ਕਦੀ ਸਾਨੂੰ ਸ਼ਰਮਿੰਦਾ ਨਹੀਂ ਹੋਣ ਦਿੰਦਾ, ਪਰਮੇਸ਼ਰ ਕਦੀ ਸਾਨੂੰ ਲੱਜਿਆਵਾਨ ਨਹੀਂ ਹੋਣ ਦਿੰਦਾ। ਸੇ ਮੇਰੇ ਅਜ਼ੀਜ਼ੋ, ਜਿੱਦਾਂ ਮੈਨੂੰ ਪਰਮੇਸ਼ਰ ਨੇ ਉਠਾਇਆ, ਤੁਹਾਨੂੰ ਵੀ ਉਠਾਏਗਾ, ਜਦੋਂ ਖੁਦਾ ਦੇ ਉੱਤੇ ਈਮਾਨ ਤੇ ਪੂਰੀ ਤਾਕਤ ਤੇ ਪੂਰੇ ਜ਼ੋਰ ਨਾਲ ਪਰਮੇਸ਼ਰ ਨੂੰ ਪਿਆਰ ਕਰੋਗੇ। ਪਰਮੇਸ਼ਰ ਕਹਿੰਦਾ ਆ, ਮੈਨੂੰ ਪੁਕਾਰ ਤੇ ਮੈਂ ਤੇਰੇ ਆਵਾਜ਼ ਨੂੰ ਸੁਣਾਂਗਾ। ਮੈਂ ਇਹ ਥੱਕੇ ਤੇ ਮਾਂਦੇ ਤੇ ਬੋਝ ਦੇ ਥੱਲੇ ਦੱਬੇ ਹੋਏ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ, ਮੈਂ ਤੁਹਾਨੂੰ ਚੰਗਿਆਈ ਦੇਵਾਂਗਾ, ਮੈਂ ਤੁਹਾਨੂੰ ਵਿਸ਼ਰਾਮ ਦਿਆਂਗਾ, ਮੈਂ ਤੁਹਾਨੂੰ ਬਰਕਤਾਂ ਦਿਆਂਗਾ, ਮੈਂ ਤੁਹਾਨੂੰ ਕਦੀ ਇਕੱਲਿਆਂ ਨਹੀਂ ਛੋੜਾਂਗਾ। ਪਰਮੇਸ਼ਰ ਨੇ ਨਿਨਵੇ ਦੇ ਲੋਕਾਂ ਨੂੰ ਇਕੱਲਿਆਂ ਨਹੀਂ ਛੱਡਿਆ ਔਰ ਉਹਨਾਂ ਲੋਕਾਂ ਨੇ ਵੀ ਪਰਮੇਸ਼ਰ ਦੇ ਵਚਨ ਦੇ ਉੱਤੇ ਵਿਸ਼ਵਾਸ ਕੀਤਾ, ਆਪਣੇ ਗੁਨਾਹਾਂ ਤੋਂ ਤੋਬਾ ਕੀਤੀ ਤਾਂ ਸੱਚਮੁੱਚ ਇੱਕ ਲੱਖ ਵੀਹ ਹਜ਼ਾਰ ਲੋਕ ਉਹ ਬਚਾਏ ਗਏ। ਸੱਚਮੁੱਚ ਮੇਰੇ ਅਜ਼ੀਜ਼ੋ, ਅਗਰ ਅਦੋਮ ਤੇ ਸਮੋਰਾ ਨੇ ਤੋਬਾ ਨਹੀਂ ਕੀਤੀ, ਖੁਦਾ ਦੇ ਰਾਹਾਂ ਤੇ ਨਹੀਂ ਮੁੜੇ, ਉਹ ਖੁਦਾ ਦੇ ਵੱਲ ਨਹੀਂ ਮੁੜੇ, ਉਹਨਾਂ ਨੇ ਪਾਪ ਤੇ ਪਾਪ ਕੀਤਾ। ਔਰ ਪਰਮੇਸ਼ਰ ਦਾ ਵਚਨ ਦੱਸਦਾ ਹੈ ਕਿ ਉਸ ਦੇਸ਼ ਦੇ ਉੱਤੇ, ਅਦੋਮ ਤੇ ਸਮੋਰਾ ਉੱਤੇ ਕਿੱਦਾਂ ਖੁਦਾ ਦੇ ਕਹਿਰ ਉੱਥੇ ਟੁੱਟਾ, ਕਿੱਦਾਂ ਉੱਥੇ ਅੱਗ ਵਰੀ। ਔਰ ਮੇਰੇ ਅਜ਼ੀਜ਼ੋ, ਪਰਮੇਸ਼ਰ ਕਿਸੇ ਨੂੰ ਵੀ ਨਾਸ਼ ਨਹੀਂ ਕਰਨਾ ਚਾਹੁੰਦਾ। ਪਰਮੇਸ਼ਰ ਸਾਨੂੰ ਬਹੁਤ ਪਿਆਰ ਕਰਦਾ ਆ, ਉਹ ਹਮੇਸ਼ਾ ਸਾਨੂੰ ਬਚਾਉਣਾ ਚਾਹੁੰਦਾ, ਉਹ ਹਰ ਵੇਲੇ ਸਾਨੂੰ ਮੌਕਾ ਦਿੰਦਾ ਆਪਣੀ ਜ਼ਿੰਦਗੀ ਵਿੱਚ ਕਿ ਮੇਰੇ ਬੱਚੇ ਮੁੜਨ। ਪਰ ਮੇਰੇ ਅਜ਼ੀਜ਼ੋ, ਜਦੋਂ ਇਨਸਾਨ ਨਹੀਂ ਮੁੜਦਾ ਤਾਂ ਫਿਰ ਉਹਨੂੰ ਉਹਦੀ ਸਜ਼ਾ ਭੁਗਤਣੀ ਪੈਂਦੀ ਆ ਮੇਰੇ ਅਜ਼ੀਜ਼ੋ। ਪਰ ਪਰਮੇਸ਼ਰ ਸਾਡੇ ਲਈ ਆਇਆ, ਪਰਮੇਸ਼ਰ ਨੇ ਸਾਡੇ ਲਈ ਆਪਣਾ ਜੀਵਨ ਕੁਰਬਾਨ ਕਰ ਦਿੱਤਾ, ਸਾਡੇ ਲਈ ਉਹ ਖੁਰਲੀ 'ਚ ਪੈਦਾ ਹੋਇਆ, ਉਹ ਫਲਕ ਨੂੰ ਛੱਡ ਕੇ, ਆਕਾਸ਼ ਨੂੰ ਛੱਡ ਕੇ, ਸਵਰਗ ਨੂੰ ਛੱਡ ਕੇ ਸਾਡੇ ਵਿੱਚ ਆਇਆ, ਇਨਸਾਨਾਂ ਵਿੱਚ ਉਹਨੇ ਵਾਸ ਕੀਤਾ। ਔਰ ਜਿਹੜਾ ਪਰਮੇਸ਼ਰ ਸਾਨੂੰ ਇੰਨਾ ਪਿਆਰ ਕਰਦਾ ਆ, ਤਾਂ ਤੁਹਾਨੂੰ ਕੀ ਲੱਗਦਾ ਕਿ ਉਹ ਕਦੀ ਸਾਨੂੰ ਛੱਡੇਗਾ, ਉਹ ਕਦੀ ਸਾਨੂੰ ਤਿਆਗੇਗਾ? ਉਹ ਕਹਿੰਦਾ, ਤੇਰੀ ਮਾਂ ਜਿਹਦੀ ਕੁੱਖ ਦੇ ਵਿੱਚ ਆ, ਜਿਹਨੇ ਤੈਨੂੰ ਨੌ ਮਹੀਨੇ ਆਪਣੇ ਢਿੱਡ 'ਚ ਰੱਖਿਆ, ਉਹ ਤੈਨੂੰ ਭੁੱਲ ਸਕਦੀ, ਉਹ ਤੈਨੂੰ ਛੱਡ ਸਕਦੀ ਆ, ਪਰ ਮੈਂ ਤੈਨੂੰ ਕਦੀ ਨਹੀਂ ਛੱਡਾਂਗਾ। ਮੇਰੇ ਅਜ਼ੀਜ਼ੋ, ਸਾਨੂੰ ਪਰਮੇਸ਼ਰ ਦੇ ਵਿੱਚ ਬਣੇ ਰਹਿਣ ਦੀ ਜ਼ਰੂਰਤ ਆ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ, ਤੁਸੀਂ ਪਰਮੇਸ਼ਰ ਦੇ ਵਿੱਚ ਵਧਦੇ ਜਾਓ ਔਰ ਆਪਣੀਆਂ ਜਿਸਮਾਨੀ ਬਰਕਤਾਂ ਵੀ ਤੁਹਾਨੂੰ ਖੁਦਾ ਬਹੁਤ ਸਾਰੀਆਂ ਦੇਵੇ। ਮੇਰੀ ਦੁਆ ਹੈ ਤੁਹਾਡੇ ਨਾਲ ਹਮੇਸ਼ਾ।
ਔਰ ਇਸ ਵਚਨ ਨੂੰ ਜਦੋਂ ਤੁਸੀਂ ਸੁਣੋ ਤਾਂ ਸੱਚਮੁੱਚ ਇਹ ਵਚਨ ਤੁਹਾਡੀ ਜ਼ਿੰਦਗੀ ਵਿੱਚ ਵੱਡੀ ਬੇਦਾਰੀ ਔਰ ਵੱਡੀ ਬਰਕਤ ਨੂੰ ਲੈ ਕੇ ਆਵੇ। ਮੇਰੇ ਅਜ਼ੀਜ਼ੋ, ਹਮੇਸ਼ਾ ਆਪਣੇ ਘਰਾਂ ਦੇ ਵਿੱਚ ਖੁਸ਼ ਰਹੋ ਔਰ ਹਮੇਸ਼ਾ ਤੁਹਾਡੀਆਂ ਉਨ ਤੁਹਾਡੇ ਕਦਮ ਜਿਹੜੇ ਆ ਉੱਨਤੀ ਵੱਲ ਨੂੰ ਜਾਣ ਔਰ ਜੋ ਚੀਜ਼ਾਂ ਤੁਹਾਨੂੰ ਨਹੀਂ ਮਿਲੀਆਂ ਹਜੇ ਤੱਕ, ਉਹ ਵੀ ਤੁਹਾਨੂੰ ਮਿਲਣ। ਪਰਮੇਸ਼ਰ ਤੁਹਾਡੇ ਸਾਰੇ ਸੁਪਨਿਆਂ ਨੂੰ ਸਾਕਾਰ ਕਰੇ। ਪਰਮੇਸ਼ਰ ਹਮੇਸ਼ਾ ਸਾਡੇ ਮਨੋਰਥ ਅਨੁਸਾਰ ਸਾਨੂੰ ਦਿੰਦਾ ਜਦੋਂ ਅਸੀਂ ਪਰਮੇਸ਼ਰ ਦੇ ਪਿੱਛੇ ਚੱਲਦੇ ਹਾਂ। ਪ੍ਰਭੂ ਦਾ ਧੰਨਵਾਦ ਕਰਦੇ ਹਾਂ। ਇਸ ਲਈ ਮੇਰੇ ਅਜ਼ੀਜ਼ੋ, ਖੁਦਾ ਤੁਹਾਨੂੰ ਬਹੁਤ ਵੱਡੀ ਬਰਕਤ ਦੇਵੇ। ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਨੀ ਚਾਹੁੰਦੀ ਹਾਂ, ਮੇਰੇ ਨਾਲ ਜੁੜੇ ਰਹੋ। ਪਿਤਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ ਇਸ ਸੁੰਦਰ ਵਚਨ ਦੇ ਲਈ। ਪ੍ਰਭੂ ਜੀ, ਜੋ ਵੀ ਤੇਰੇ ਬੱਚਿਆਂ ਨੇ ਇਹ ਵਚਨ ਸੁਣਿਆ ਆ, ਆਪਣੀ ਜ਼ਿੰਦਗੀ 'ਚ ਰਿਸੀਵ ਕੀਤਾ, ਸੱਚਮੁੱਚ ਪਿਤਾ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਬਦਲ ਦੇ ਮੇਰੇ ਯਿਸੂ ਨਾਸਰੀ। ਇਹਨਾਂ ਦੇ ਘਰਾਂ ਦੇ ਵਿੱਚ ਅਗਰ ਕੋਈ ਬੱਚਾ ਨਸ਼ੇ ਕਰਦਾ ਤਾਂ ਪਿਤਾ ਉਹ ਨਸ਼ਿਆਂ ਤੋਂ ਆਜ਼ਾਦ ਹੋ ਜਾਵੇ ਪਿਤਾ ਪਰਮੇਸ਼ਰ। ਅਗਰ ਕੋਈ ਬਿਮਾਰ ਆ ਤਾਂ ਚੰਗਿਆਈ ਪਾ ਜਾਵੇ ਪਿਤਾ ਪਰਮੇਸ਼ਰ। ਅਗਰ ਕੋਈ ਗਰੀਬ ਆ ਤਾਂ ਉਹਦੀ ਗਰੀਬੀ ਜਾਂਦੀ ਰਵੇ ਪਿਤਾ ਪਰਮੇਸ਼ਰ। ਅਗਰ ਪਿਤਾ ਕੋਈ ਬੇਰੁਜ਼ਗਾਰ ਆ ਤਾਂ ਉਹਨੂੰ ਬਿਜ਼ਨਸ ਦੀ ਆਸ਼ੀਸ਼ ਦੇ ਮੇਰੇ ਪਿਤਾ ਪਰਮੇਸ਼ਰ। ਸਕਸੈਸ ਇਹਨਾਂ ਬੱਚਿਆਂ ਦੇ ਕਦਮ ਚੁੰਮੇ। ਇਹ ਤੇਰੇ ਬੱਚੇ ਆ, ਤੇਰੇ ਅਧੀਨ ਰਹਿਣ ਵਾਲੇ ਆ, ਤੇਰੀ ਮਰਜ਼ੀ ਨੂੰ ਆਪਣੀ ਜ਼ਿੰਦਗੀ 'ਚ ਪੂਰਾ ਹੋਣ ਦਿੰਦੇ ਆ। ਇਹਨਾਂ ਬੱਚਿਆਂ ਤੇ ਤੇਰੀ ਆਸ਼ੀਸ਼, ਤੇਰੀ ਕਿਰਪਾ, ਤੇਰੀ ਦਇਆ, ਤੇਰਾ ਅਨੁਗ੍ਰਹਿ ਸਦਾ ਬਣਿਆ ਰਵੇ ਪਿਤਾ ਪਰਮੇਸ਼ਰ। ਇਹ ਬੱਚੇ ਤੇਰੇ ਆ, ਤੇਰੇ ਖੂਨ ਦੇ ਖਰੀਦੇ ਹੋਏ ਆ ਔਰ ਤੇਰੇ ਖੂਨ ਦੇ ਖਰੀਦਿਆਂ ਨੂੰ ਕਦੀ ਵੀ ਕੋਈ ਖੋ ਨਹੀਂ ਸਕਦਾ ਪਿਤਾ ਪਰਮੇਸ਼ਰ। ਮੈਂ ਧੰਨਵਾਦ ਕਰਦੀ ਹਾਂ ਹਰ ਅੰਧਕਾਰ ਦੀ ਤਾਕਤ ਜੋ ਇਹਨਾਂ ਬੱਚਿਆਂ ਦੇ ਅਗੇਂਸਟ ਵਿੱਚ ਵਾ, ਇਹਨਾਂ ਦੇ ਖੁਦਾਵੰਦਾ ਪਿਤਾ ਪਰਮੇਸ਼ਰ ਜ਼ਿੰਦਗੀ ਵਿੱਚ ਕੰਮ ਕਰਨਾ ਚਾਹੁੰਦੀ ਆ, ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਮੈਂ ਉਹਨੂੰ ਡਾਂਟਦੀ ਹਾਂ ਅਭੀ ਇਸੇ ਵਕਤ ਪ੍ਰਭੂ ਯਿਸੂ ਨਾਸਰੀ ਦੇ ਨਾਮ ਦੇ ਵਿੱਚ ਇਹਨਾਂ ਦੀਆਂ ਜ਼ਿੰਦਗੀਆਂ ਨੂੰ, ਇਹਨਾਂ ਦੇ ਸਰੀਰਾਂ ਨੂੰ, ਇਹਨਾਂ ਦੇ ਕਾਰੋਬਾਰਾਂ ਨੂੰ, ਇਹਨਾਂ ਦੇ ਘਰਾਂ ਨੂੰ ਛੱਡ ਕੇ ਜਾਵੇ ਪਿਤਾ ਪਰਮੇਸ਼ਰ, ਔਰ ਤੇਰੀ ਬਲੈਸਿੰਗ, ਤੇਰੀ ਆਸ਼ੀਸ਼ ਇਹਨਾਂ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਆਵੇ ਔਰ ਵੱਡੀ ਬੇਦਾਰੀ, ਵੱਡੀ ਆਜ਼ਾਦੀ ਇਹਨਾਂ ਦੀ ਜ਼ਿੰਦਗੀ ਵਿੱਚ ਆਵੇ ਪ੍ਰਭੂ ਜੀ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਰ ਇਹਨਾਂ ਦੇ ਬੱਚੇ ਕਹਿਣੇ ਕਾਰ 'ਚ ਨੇ ਤਾਂ ਪਿਤਾ ਪਰਮੇਸ਼ਰ ਉਹ ਬੱਚੇ ਕਹਿਣੇ ਕਾਰ 'ਚ ਹੋ ਜਾਣ। ਪਿਤਾ, ਇਹ ਆਪਣੇ ਬੱਚੇ ਜਦੋਂ ਤੇਰੇ ਹੱਥਾਂ 'ਚ ਦਿੰਦੇ ਆ ਤਾਂ ਸੱਚਮੁੱਚ ਪਿਤਾ ਪਰਮੇਸ਼ਰ ਤੂੰ ਉਹਨਾਂ ਬੱਚਿਆਂ ਨੂੰ ਸਮਝ ਤੇ ਬੁੱਧ ਪ੍ਰਦਾਨ ਕਰਦਾ ਮੇਰੇ ਯਿਸੂ ਨਾਸਰੀ। ਮੈਂ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਹਾਂ। ਅਗਲਾ ਸਮਾਂ ਤੁਹਾਡੇ ਜ਼ੋਰਾਵਰ ਹੱਥਾਂ ਵਿੱਚ ਸੌਂਪਦੀ ਹਾਂ, ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਂ ਦੇ ਵਿੱਚ ਮੰਗਦੀ ਹਾਂ, ਆਮੀਨ। ਅਗਰ ਤੁਸੀਂ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ ਤਾਂ ਮੇਰੇ ਨਾਲ ਬੋਲ ਮਿਲ, ਮਿਲ ਕੇ ਬੋਲੋ ਆਮੀਨ। ਪਰਮੇਸ਼ਰ ਤੁਹਾਨੂੰ ਵਧਾਵੇ, ਫਲਾਵੇ ਔਰ ਤੁਹਾਨੂੰ ਬਹੁਤ ਬਰਕਤ ਦੇਵੇ ਔਰ ਹਮੇਸ਼ਾ ਪ੍ਰਭੂ ਦੇ ਵਿੱਚ ਵਧਦੇ ਜਾਓ। ਪ੍ਰਭੂ ਦਾ ਸ਼ੁਕਰ ਆ। ਮੇਰੀ ਵੱਲੋਂ ਸਾਰਿਆਂ ਨੂੰ ਸਲਾਮ।